ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹਲਕਾ ਮਜੀਠੇ ਦੀਆਂ। ਹਲਕਾ majitha ਦੇ ਵਿੱਚ ਅਕਾਲੀ ਆਗੂਆਂ ਦੇ ਵੱਲੋਂ ਇੱਕ ਜਿਹੜੇ ਵੱਡੇ ਦੋਸ਼ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ aam Aadmi party ਦੇ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਜਿਹੜੀ ਵੱਡੀ ਗੁੰਡਾਗਰਦੀ ਕੀਤੀ ਗਈ ਹੈ, ਸਾਡੇ ਵਰਕਰਾਂ ਨੂੰ ਰੋਕਿਆ ਗਿਆ, ਬੂਥ ਕੈਪਚਰਿੰਗ ਤੱਕ ਕਰ ਲਏ ਗਏ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵਰਕਰਾਂ ਦੀਆਂ ਜਿਹੜੀਆਂ ਪੱਗਾਂ ਲਾਹੀਆਂ ਗਈਆਂ ਨੇ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ ਦੇ ਵਿੱਚ ਇਹ ਜਿਹੜੀ ਝੜਪ ਹੋਈ ਹੈ, ਝੜਪ ਦੇ ਦੌਰਾਨ ਕੀ ਕੁਝ ਅਕਾਲੀ ਦਲ ਦੇ ਵਰਕਰਾਂ ਦੇ ਨਾਲ aam Aadmi party ਦੇ ਵਰਕਰਾਂ ਦੇ ਵੱਲੋਂ ਕੀਤਾ ਗਿਆ, ਉਹਨਾਂ ਨੇ ਖੁਦ ਆ ਕੇ ਕੈਮਰੇ ਦੇ ਅੱਗੇ ਦੱਸਿਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੁਗਰਾਜ ਸਿੰਘ, ਪਿੰਡ ਤਲਵੰਡੀ ਦਸੌਧਾ ਸਿੰਘ, ਥਾਣਾ ਕੱਥੂ ਨੰਗਲ। ਅਸੀਂ ਆਪਣੇ ਘਰ ਤੋਂ ਨਾ ਨਿਕਲੇ ਹਾਂ ਵੋਟ ਪਾਉਣ ਦੇ ਲਈ ਤੇ ਰਾਸਤੇ ਦੇ ਵਿੱਚ ਮੈਂ ਤੇ ਮੇਰੇ ਵਾਈਫ ਤੇ ਮੇਰੇ ਮੰਮਾ ਸੀ ਨਾਲ, ਅਸੀਂ ਤਿੰਨੇ ਜਾਣੇ ਘਰੋਂ ਵੋਟ ਪਾਉਣ ਨਿਕਲੇ ਹਾਂ।
ਕੌਣ ਕੌਣ ਜੀ?
ਸਾਨੂੰ ਰਾਸਤੇ ਦੇ ਵਿੱਚ ਗੱਡੀ ਰੋਕ ਕੇ ਤੇ ਸਾਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ ਜਤਿੰਦਰ ਸਰਪੰਚ ਵੱਲੋਂ।
ਕਿੰਨਾ ਵੱਲੋਂ?
ਠੀਕ ਹੈ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਇਹਦੇ ਕੋਲ 30-35 ਗੁੰਡੇ ਸੀ ਤੇ ਸਾਡੀ ਗੱਡੀ ਵੀ ਇਹਨਾਂ ਨੇ ਤੋੜ ਭੰਨ ਕੀਤੀ, ਅਗਲੇ ਬੰਨਿਓ ਸ਼ੀਸ਼ੇ ਤੋੜਿਆ ਗੱਡੀ ਦਾ, ਰਾਈਟ ਸਾਈਡ ਵਾਲਾ ਮਿਨਰਲ ਤੋੜਿਆ ਤੇ ਇਹਨੇ ਪਿਸਤੌਲ ਕੱਢਿਆ 45 ਬੋਰ ਦਾ, ਇਹਦੇ ਹੱਥ 'ਚ ਪਿਸਤੌਲ ਸੀ। ਇਹ ਮੈਂ ਗੱਡੀ ਭੀੜ ਦੇ ਵਿੱਚੋਂ ਭਜਾ ਕੇ ਜਾਨ ਬਚਾਈ ਹੈ। ਸਾਡੇ ਕੋਲ ਮੌਜੂਦਾ ਵੀਡੀਓ ਵੀ ਪਈ ਹੈ ਸਾਰੀ।
ਤੇ ਜਿਹੜੀ ਉਹਨਾਂ ਦੇ ਜਿਹੜੇ ਆ ਉਹਨਾਂ ਦਾ ਬੂਥ ਟੁੱਟਾ ਅਕਾਲੀ ਦਲ ਦਾ,
ਹਾਂਜੀ, ਉਹ ਤੇ ਵੇਖੋ ਸਾਡਾ ਕੋਈ ਪੋਲੀਟੀਕਲ ਤੇ ਸਾਡਾ ਕੋਈ ਲੈਣ ਦੇਣ ਹੀ ਨਹੀਂ, ਆਪਾਂ ਤੇ ਸਿੱਧੀ ਗੱਲ ਹੈ, ਠੀਕ ਹੈ। ਅਸੀਂ ਤੇ ਵੈਸੇ ਵੋਟ ਪਾਉਣ ਜਾਂਦੇ, ਉਹ ਵੀ ਜਤਿੰਦਰ ਨੇ ਤੋੜਿਆ, ਠੀਕ ਆ।
ਉਹ ਕਿਹਨੇ ਤੋੜਿਆ ਜੀ? ਉਹ ਵੀ ਇਸੇ ਨੇ ਤੋੜਿਆ? ਠੀਕ ਹੈ ਜੀ।
ਤੇ ਪੱਗ ਮੇਰੀ ਪੱਗ ਲਾਈ ਨਹੀਂ, ਆਪਾਂ ਤੇ ਵੇਖੋ ਵੋਟ ਪਾਉਣ ਜਾਂਦੇ ਘਰੋਂ, ਠੀਕ ਆ।
ਤੇ ਤੁਹਾਡਾ ਪੋਲੀਟੀਕਲ ਲੈਣ ਦੇਣ ਨਹੀਂ, ਤੇ ਫਿਰ ਉਹਨੇ ਉਹ ਕਿਉਂ ਤੋੜਿਆ?
ਤੇ ਅਸੀਂ ਆਏ, ਆਪਾਂ ਸ਼ਾਮ ਨੂੰ ਵਾਪਸ ਚੰਡੀਗੜ੍ਹ ਜਾਣਾ ਸੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੀ ਪੱਗ ਵੀ ਲਾਹੀ ਆ, ਠੀਕ ਹੈ ਜੀ। ਤੇ ਵਾਈਫ ਮੇਰੇ ਤੇ, ਹਾਂਜੀ, ਵਾਈਫ ਮੇਰੇ ਤੇ ਐਨਕਾਂ ਲੱਗੀਆਂ ਸੀ, ਉਹ ਇਹਨਾਂ ਖਿੱਚ ਕੇ ਖੜੀਆਂ, ਚੈਨ ਖੜੀ ਇਹਨਾਂ ਨੇ 3.5 ਤੋਲੇ ਦੀ ਖਿੱਚ ਕੇ।
ਪਰਿਵਾਰ ਨਾਲ ਸੀਗਾ?
ਇਹ ਜਤਿੰਦਰ ਦੇ ਨਾਲ ਇੱਕ ਗੁਰਦੇਵ ਸਿੰਘ ਘੁੱਲਾ ਸੀ, ਇਹਦਾ ਡਰਾਈਵਰ ਆ।
ਹੋਰ ਟੋਟਲ ਬੰਦੇ ਕਿੰਨੇ ਸੀਗੇ?
ਇਹ ਵੀਰ ਜੀ ਹੈਗੇ ਸੀ ਕੁਝ 25-30 ਜਾਣੇ।
ਠੀਕ ਹੈ ਜੀ।
ਹਾਂਜੀ,
ਜਿਹੜੇ ਵੀਡੀਓ ਦੇ ਵਿੱਚ ਇੱਕ ਵਿਅਕਤੀ ਤੁਹਾਡੀ ਪੱਗ ਉਤਾਰ ਰਿਹਾ, ਉਹ ਕੌਣ ਹੈ?
ਉਹ ਇੱਕ ਟੋਨੀ ਆ ਤੇ ਇੱਕ ਗੁਰਦੇਵ ਸਿੰਘ ਘੁੱਲਾ, ਦੋ ਦੇ ਜਤਿੰਦਰ ਸਰਪੰਚ।
ਪਿਸਟਲ ਕਿਹਨੇ ਕੱਢਿਆ ਜੀ ਤੁਹਾਡੇ ਵੱਲ?
ਪਿਸਟਲ ਜਤਿੰਦਰ ਨੇ ਤੇ ਇਹਦੇ ਡਰਾਈਵਰ ਨੇ, ਘੁੱਲੇ ਨੇ।
ਕੀ ਕਾਰਨ ਕੀ ਤੁਹਾਡੀ ਲੜਾਈ ਦਾ?
ਕਾਰਨ ਕੁਛ ਵੀ ਨਹੀਂ, ਬਸ ਰਾਸਤੇ ਜਾਂਦੇ ਪਤਾ ਨਹੀਂ ਕਿਉਂ ਸਾਡੇ ਨਾਲ ਇਹਦੀ ਕੀ ਗੱਲ ਹੋਈ ਆ, ਰਾਸਤੇ 'ਚ ਜਾਂਦੇ ਆ ਸਾਡੇ ਨਾਲ ਇਹਨੇ ਗੱਡੀ ਲਾ ਕੇ ਤੇ ਸਾਡੇ ਸਾਹਮਣੇ ਤੇ ਲੜਨ ਲੱਗ ਗਿਆ ਉੱਥੇ ਚੱਲਦਿਆਂ।
ਠੀਕ ਹੈ। ਕੋਈ ਪੋਲੀਟੀਕਲ ਵੀ ਤੁਹਾਡਾ ਚੱਲ ਰਿਹਾ ਕਿ ਨਹੀਂ ਇਸ
ਨਹੀਂ, ਪੋਲੀਟੀਕਲ ਵੇਖੋ ਅਸੀਂ ਕਿਸੇ ਨਾਲ ਨਹੀਂ ਹੈਗੇ, ਠੀਕ ਆ। ਸਾਡਾ ਆਪਾਂ ਆਪਣਾ ਕੰਮ ਕਰਦੇ ਆ, ਸਾਡੇ ਜੇ ਆਖੀਏ ਕੋਈ ਅਸੀਂ ਐਸ ਪਾਰਟੀ 'ਚ ਐਸ 'ਚ ਆ।
ਮਤਲਬ ਅਸੀਂ ਕਹਿ ਸਕਦੇ ਕਿ ਧੱਕੇ ਨਾਲ ਤੁਹਾਨੂੰ ਵੋਟ ਪਾਉਣ ਵਾਸਤੇ ਕਿਹਾ ਗਿਆ ਜਾਂ?
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਗੱਲ ਤਾਂ ਹੋਈ ਹੋਊਗੀ।
ਨਹੀਂ, ਗੱਲ ਕੋਈ ਨਹੀਂ, ਬਸ ਰੋਡ ਦੇ ਵਿੱਚ ਜਾਂਦੇ ਆ ਅਸੀਂ। ਮੈਂ ਘਰੋਂ ਨਿਕਲਿਆ ਤੇ ਮੇਰੇ ਜਾਂਦਿਆਂ ਨੂੰ ਇਹਦੇ 20-25 ਗੁੰਡੇ ਸੜਕ 'ਚ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੀ ਇਹ?
ਇਹ ਰੱਖਦਾ ਵਾ aam Aadmi party ਨਾਲ।
ਹਾਂ, ਮੌਜੂਦਾ ਸਰਪੰਚ ਹੈ।
ਹਾਂਜੀ, ਪਾਰਟੀ ਨਾਲ ਵੇਖੋ ਸਾਡਾ ਇਹਦੀ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੀ ਸਾਰੀ ਗੱਲ ਇਹ ਜਤਿੰਦਰ ਨਾਲ ਵਾ। ਆਪਾਂ ਕਹੀਏ ਪਾਰਟੀ ਨੇ ਇਹਦੇ ਕੋਲ ਕਰਾਇਆ, ਇਹ ਸਾਹਮਣੇ ਹੋਇਆ, ਇਹਨੇ ਕਰਾਇਆ ਜੋ ਕੀਤਾ।
ਠੀਕ ਹੈ ਜੀ, ਠੀਕ।
ਉਹਨਾਂ ਦੇ ਬਜ਼ੁਰਗਾਂ ਦਾ ਕਹਿਣਾ ਵੀ ਤੁਸੀਂ ਨਸ਼ੇ ਦਾ ਧੰਦਾ ਕਰਦੇ, ਕੋਈ ਹੈ ਇਹੋ ਜਿਹੀ ਗੱਲ?
ਹਾਂਜੀ, ਮੈਂ ਕਿਹਾ ਜੀ ਮੇਰਾ ਪ੍ਰੂਫ ਕਰ ਦੇਣ, ਤੁਸੀਂ ਛੱਡੋ, ਮੇਰਾ ਇੱਕ ਦਾਰੂ ਦੀ ਬੋਤਲ ਵੀ ਪ੍ਰੂਫ ਕਰ ਦੇਣ, ਇਹਨੂੰ ਕਹੋ ਵੀ ਆ ਜਾ ਸਾਹਮਣੇ ਜੋ ਕੁਛ ਲੈ ਕੇ ਆਉਣਾ। ਇੱਕ
ਕਹਿੰਦੇ 2-3 ਦਿਨ ਤੋਂ ਚੱਕਰ ਲਾ ਰਹੇ ਆ, ਜਾਣ ਬੁੱਝ ਕੇ ਲੰਘਦੇ ਘੂਰ ਕੇ ਤੇ।
ਮੈਂ ਤਾਂ ਜੀ ਆਇਆ ਵੇਖੋ ਪਰਸੋਂ ਰਾਤ ਆ, 3 ਦਿਨ ਕਿੱਥੋਂ ਹੋ ਗਏ ਤੁਸੀਂ ਵੇਖੋ। ਕੱਲ ਅਸੀਂ ਦਰਬਾਰ ਸਾਹਿਬ ਸਾਰਾ ਦਿਨ, ਠੀਕ ਹੈ ਜੀ, ਕੱਲ ਅਸੀਂ ਸ਼ਾਮ ਨੂੰ ਦਰਬਾਰ ਸਾਹਿਬ ਤੋਂ ਆਏ ਤੇ ਅੱਜ ਮੈਂ ਮਾਰਨਿੰਗ 11-12 ਵਜੇ ਦਾ ਟਾਈਮ ਸੀ ਜਦੋਂ ਅਸੀਂ ਘਰੋਂ ਨਿਕਲੇ, ਰਾਜਾ ਰਾਮ ਮੱਥਾ ਟੇਕਿਆ, ਉਸ ਤੋਂ ਬਾਅਦ ਅਸੀਂ ਆ ਗਏ। ਠੀਕ ਆ, ਮੇਰੀ ਚਲੋ ਇਹ ਨਸ਼ੇ ਦੀ ਗੱਲ ਕਰਦਾ ਨਾ, ਮੇਰੀ ਇੱਕ ਦਾਰੂ ਦੀ ਬੋਤਲ ਵੀ ਪ੍ਰੂਫ ਕਰਦੇ ਵੀ ਹਾਂ ਜੁਗਰਾਜ ਆ ਕਰਦਾ ਵਾ, ਤੇ ਮੈਂ ਦਿੰਦਾ ਰਿਹਾ ਜੀ।
ਠੀਕ ਆ ਜੀ।
ਮਨਜੀਤ ਕੌਰ।
ਕੋ ਜੀ, ਕੀ ਹੋਇਆ ਅੱਜ ਤੁਹਾਡੇ ਨਾਲ?
ਅਸੀਂ ਪਹਿਲੋਂ ਗਏ ਸੀ ਘਰੋਂ ਰਾਜੇ ਰਾਮ, ਮੱਥਾ ਟੇਕਿਆ, ਉੱਥੇ ਭੋਗ ਸੀਗਾ, ਮੱਥਾ ਟੇਕ ਕੇ ਅਸੀਂ ਸਿੱਧੇ ਹੀ ਆਏ ਆਪਣੇ ਆਉਣਾ ਸੀ ਸਕੂਲ 'ਚ ਵੋਟ ਪਾਉਣ। ਅਜੇ ਆਪਾਂ ਪਿੱਛੇ ਮੜੀਆਂ ਦੇ ਬਰਾਬਰ ਦੇ ਆ, ਇਹਦੇ ਲਾਗੇ ਭਾਗੇ ਉਹਨਾਂ ਨੇ ਗੱਡੀ ਨਾਲ ਸਾਡੀ ਗੱਡੀ ਲੱਗੀ ਆ, ਇਹ ਵੀ ਖਲੋ ਗਏ ਆ ਜੁਗਰਾਜ ਸਿੰਘ, ਉਹ ਸਰਪੰਚ ਜਤਿੰਦਰ ਸਿੰਘ ਦੀ।
ਕਿਹਨਾਂ ਦੀ?
ਅਸੀਂ ਵੀ ਖਲੋ ਗਏ, ਉਹ ਵੀ ਖਲੋ ਗਏ ਆ। ਅਸੀਂ ਦੋ ਚਾਰ ਦਿਨ ਰੁਕੇ ਆ, ਚਲੋ ਉਹਨਾਂ ਨੇ ਆਪਣੇ ਬੰਦਿਆਂ ਬੁੰਦਿਆਂ ਨੂੰ ਫੋਨ ਕੀਤਾ, ਇਹਨਾਂ ਜੁਗਰਾਜ ਨੇ ਆਪਣੇ ਨੂੰ ਇਹ ਕੀਤਾ ਵੀ ਵੇਖੋ ਅੱਜ ਦਾ ਕੀ ਗੱਲ ਹੋਈ ਆ। ਅਜੇ ਅਸੀਂ ਉੱਥੇ ਹੀ ਆ। ਬਾਕੀ ਮੇਰੇ ਬੇਟੇ ਦੀ ਪੱਗ ਨੂੰ ਪਏ ਆ, ਪੱਗ ਲਾਹ ਕੇ ਲੈ ਗਏ ਉਹ, ਤੇ ਮੇਰੀ ਨੂੰਹ ਦੇ ਗਲ ਵੀ ਪਏ ਆ, ਮੈਂ ਪਿੱਛੇ ਆ।
ਹੂੰ ਹੂੰ
ਤੇ ਹਾਂਜੀ ਹਾਂਜੀ ਹਾਂਜੀ, ਸ਼ੀਸ਼ੇ 'ਚ ਹੀ ਹੋਇਆ, ਅਸੀਂ ਤਾਂ ਬਾਹਰ ਨਿਕਲੇ ਹੀ ਨਹੀਂ ਗੇ।
ਗੱਡੀ ਦੇ ਵਿੱਚ ਹੀ ਇਹ ਸਾਰਾ ਹਮਲਾ ਕੀਤਾ ਜੀ?
ਮੈਂ ਸਗੋਂ ਪਹਿਲਾਂ ਨਿਕਲੀ ਇੱਕ ਮਿੰਟ ਬਾਹਰ ਜਦੋਂ ਵੀ ਗੱਡੀਆਂ ਖਲੋਤੀਆਂ, ਮੈਂ ਜਦੋਂ ਮੈਂ ਤੇ ਲੋਕੀ ਸਗੋਂ ਜਦੋਂ ਉਹਨੇ ਪਹਿਲਾਂ ਆਪਣੇ ਤਿਆਰ ਕੀਤੇ ਸੀ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਲੋਕਾਂ ਨੇ ਛੁਡਾਇਆ ਨਹੀਂ ਜੀ? ਲੋਕੀ ਲਾਗੇ
ਜੇ ਸਾਨੂੰ ਇਹ ਪਤਾ ਹੁੰਦਾ ਤਾਂ ਅਸੀਂ ਵੀ ਕੋਈ ਤਿਆਰੀ ਕੀ ਕਰਨੀ, ਅਸੀਂ ਤਾਂ ਘਰੋਂ ਵੋਟ ਪਾ ਕੇ ਮੁੜ ਕੇ ਅਸੀਂ ਜਾਣਾ ਸੀ ਮੇਰੇ ਪੇਕੇ ਤੇ ਕੋਟਲੇ ਸੈਦਾ।
ਕੀ ਲੱਗਦਾ ਕਿ ਹਮਲਾ ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ?
ਸਾਨੂੰ ਇਹ ਨਹੀਂ ਪਤਾ, ਸਾਨੂੰ ਨਹੀਂ ਪਤਾ ਵੀ ਕੀ ਹੈ ਤੇ ਕੀ ਨਹੀਂ।
ਇਹ ਮੌਜੂਦਾ ਸਰਪੰਚ ਹੈ, ਕੌਣ ਹੈ ਜੀ ਇਹ?
ਪਹਿਲਾਂ ਮੌਜੂਦਾ ਹੀ ਮੌਜੂਦਾ। ਹਾਂਜੀ ਹਾਂਜੀ।
ਮੌਜੂਦਾ ਹੀ ਹੈ। ਕਿਹੜੀ ਪਾਰਟੀ ਨਾਲ ਹੈ?
ਕਿਹੜੀ ਪਾਰਟੀ ਨਾਲ?
ਇਹ ਝਾੜੂ ਵਾਲਿਆਂ ਨਾਲ।
ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ, ਤੁਹਾਡੇ ਤੇ ਵੀ?
ਮੇਰੀ ਨੂੰਹ ਨਾਲ ਕੀਤੀ ਹੈ, ਨੂੰਹ ਦੇ ਨਾਲ ਉਹਨਾਂ।
ਅੱਛਾ, ਨੌ ਨਾਲ ਕੀਤੀ ਹੈ।
ਹਾਂਜੀ, ਮੈਂ ਉਹਦੇ ਦੀ ਐਨਕ ਨਾਲ ਮੈਂ ਹੱਥ ਆਪ ਪਾਇਆ, ਇਹਦਾ ਪਰਸ ਸੀ, ਇਹਦੇ ਨਾਲ ਖਿੱਚਿਆ ਆਪਣੀ ਨੂੰਹ ਦਾ।
ਤੁਸੀਂ ਛੁਡਾਉਂਦੇ ਰਹੇ ਵਿੱਚੋਂ? ਠੀਕ ਹੈ। ਕੀ ਕੁਛ ਲੈ ਕੇ ਗਏ ਆ ਜੀ?
ਇਹਨਾਂ ਦੀ ਚੈਨ ਆ ਤੇ ਐਨਕ ਜਿਹੜੀ ਵੀ।
ਕੋਈ ਗਾਲੀ ਗਲੋਚ ਵੀ ਕੀਤਾ?
ਹਾਂਜੀ, ਗਾਲਾਂ ਕੱਢੀਆਂ, ਕੁੱਤੀ ਭੈਣ ਚੋਦ, ਬੇਟੇ ਦੀ ਪੱਗ ਲਾਹ ਕੇ ਲੈ ਗਏ ਆ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਆਪਣੇ ਘਰ ਤੋਂ ਨਾ ਨਿਕਲੇ ਹਾਂ ਵੋਟ ਪਾਉਣ ਦੇ ਲਈ, ਤੇ ਰਾਸਤੇ ਦੇ ਵਿੱਚ ਮੈਂ ਤੇ ਮੇਰੇ ਵਾਈਫ ਤੇ ਮੇਰੇ ਮੰਮਾ ਸੀ ਨਾਲ, ਅਸੀਂ ਤਿੰਨੇ ਜਾਣੇ ਘਰੋਂ ਵੋਟ ਪਾਉਣ ਨਿਕਲੇ ਆ।
ਕੌਣ ਕੌਣ ਜੀ?
ਸਾਨੂੰ ਰਾਸਤੇ ਦੇ ਵਿੱਚ ਗੱਡੀ ਰੋਕ ਕੇ ਤੇ ਸਾਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ ਜਤਿੰਦਰ ਸਰਪੰਚ ਵੱਲੋਂ।
ਕਿੰਨਾ ਵੱਲੋਂ?
ਠੀਕ ਹੈ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਇਹਦੇ ਕੋਲ 30-35 ਗੁੰਡੇ ਸੀ ਤੇ ਸਾਡੀ ਗੱਡੀ ਵੀ ਇਹਨਾਂ ਨੇ ਤੋੜ ਭੰਨ ਕੀਤੀ ਅਗਲੇ ਬੰਨਿਓ, ਸ਼ੀਸ਼ੇ ਤੋੜਿਆ ਗੱਡੀ ਦਾ, ਰਾਈਟ ਸਾਈਡ ਵਾਲਾ ਮਿਨਰਲ ਤੋੜਿਆ ਤੇ ਇਹਨੇ ਪਿਸਤੌਲ ਕੱਢਿਆ 45 ਬੋਰ ਦਾ, ਇਹਦੇ ਹੱਥ 'ਚ ਪਿਸਤੌਲ ਸੀ। ਇਹ ਮੈਂ ਗੱਡੀ ਭੀੜ ਦੇ ਵਿੱਚੋਂ ਭਜਾ ਕੇ ਜਾਨ ਬਚਾਈ ਹੈ। ਸਾਡੇ ਕੋਲ ਮੌਜੂਦਾ ਵੀਡੀਓ ਵੀ ਪਈ ਹੈ ਸਾਰੀ।
ਤੇ ਜਿਹੜੀ ਉਹਨਾਂ ਨੇ ਜਿਹੜੇ ਆ ਉਹਨਾਂ ਦਾ ਬੂਥ ਟੁੱਟਾ ਅਕਾਲੀ ਦਲ ਦਾ,
ਹਾਂਜੀ, ਉਹ ਤੇ ਵੇਖੋ ਸਾਡਾ ਕੋਈ ਪੋਲੀਟੀਕਲ ਤੇ ਸਾਡਾ ਕੋਈ ਲੈਣ ਦੇਣ ਹੀ ਨਹੀਂ, ਆਪਾਂ ਤੇ ਸਿੱਧੀ ਗੱਲ ਹੈ, ਠੀਕ ਹੈ। ਅਸੀਂ ਤੇ ਵੈਸੇ ਵੋਟ ਪਾਉਣ ਜਾਂਦੇ, ਉਹ ਵੀ ਜਤਿੰਦਰ ਨੇ ਤੋੜਿਆ, ਠੀਕ ਆ।
ਉਹ ਕਿਹਨੇ ਤੋੜਿਆ ਜੀ? ਉਹ ਵੀ ਇਸੇ ਨੇ ਤੋੜਿਆ? ਠੀਕ ਹੈ ਜੀ।
ਤੇ ਪੱਗ ਮੇਰੀ ਪੱਗ ਲਾਈ ਨਹੀਂ, ਆਪਾਂ ਤੇ ਵੇਖੋ ਵੋਟ ਪਾਉਣ ਜਾਂਦੇ ਘਰੋਂ, ਠੀਕ ਆ, ਤੇ ਅਸੀਂ ਆਏ, ਆਪਾਂ ਸ਼ਾਮ ਨੂੰ ਵਾਪਸ ਚੰਡੀਗੜ੍ਹ ਜਾਣਾ ਸੀ।
ਤੇ ਤੁਹਾਡਾ ਪੋਲੀਟੀਕਲ ਲੈਣ ਦੇਣ ਨਹੀਂ ਤੇ ਫਿਰ ਉਹਨੇ ਉਹ ਕਿਉਂ ਤੋੜਿਆ?
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੀ ਪੱਗ ਵੀ ਲਾਹੀ ਆ, ਠੀਕ ਹੈ ਜੀ। ਤੇ ਵਾਈਫ ਮੇਰੇ ਤੇ, ਹਾਂਜੀ ਹਾਂਜੀ, ਵਾਈਫ ਮੇਰੇ ਤੇ ਐਨਕਾਂ ਲੱਗੀਆਂ ਸੀ, ਉਹ ਇਹਨਾਂ ਖਿੱਚ ਕੇ ਖੜੀਆਂ, ਚੈਨ ਖੜੀ ਇਹਨਾਂ ਨੇ 3.5 ਤੋਲੇ ਦੀ ਖਿੱਚ ਕੇ।
ਪਰਿਵਾਰ ਨਾਲ ਸੀਗਾ?
ਇਹ ਜਤਿੰਦਰ ਦੇ ਨਾਲ ਇੱਕ ਗੁਰਦੇਵ ਸਿੰਘ ਘੁੱਲਾ ਸੀ, ਇਹਦਾ ਡਰਾਈਵਰ ਆ।
ਹੋਰ ਟੋਟਲ ਬੰਦੇ ਕਿੰਨੇ ਸੀਗੇ?
ਇਹ ਵੀਰ ਜੀ ਹੈਗੇ ਸੀ ਕੁਝ 25-30 ਜਾਣੇ।
ਠੀਕ ਹੈ ਜੀ।
ਹਾਂਜੀ,
ਜਿਹੜੇ ਵੀਡੀਓ ਦੇ ਵਿੱਚ ਇੱਕ ਵਿਅਕਤੀ ਤੁਹਾਡੀ ਪੱਗ ਉਤਾਰ ਰਿਹਾ, ਉਹ ਕੌਣ ਹੈ?
ਉਹ ਇੱਕ ਟੋਨੀ ਆ ਤੇ ਇੱਕ ਗੁਰਦੇਵ ਸਿੰਘ ਘੁੱਲਾ, ਦੋ ਦੇ ਜਤਿੰਦਰ ਸਰਪੰਚ।
ਪਿਸਟਲ ਕਿਹਨੇ ਕੱਢਿਆ ਜੀ ਤੁਹਾਡੇ ਵੱਲ?
ਪਿਸਟਲ ਜਤਿੰਦਰ ਨੇ ਤੇ ਇਹਦੇ ਡਰਾਈਵਰ ਨੇ, ਘੁੱਲੇ ਨੇ।
ਕੀ ਕਾਰਨ ਕੀ ਤੁਹਾਡੀ ਲੜਾਈ ਦਾ?
ਕਾਰਨ ਕੁਛ ਵੀ ਨਹੀਂ, ਬਸ ਰਾਸਤੇ 'ਚ ਜਾਂਦੇ ਪਤਾ ਨਹੀਂ ਕਿਉਂ ਸਾਡੇ ਨਾਲ ਇਹਦੀ ਕੀ ਗੱਲ ਹੋਈ ਆ, ਰਾਸਤੇ 'ਚ ਜਾਂਦੇ ਆ ਸਾਡੇ ਨਾਲ ਇਹਨੇ ਗੱਡੀ ਲਾ ਕੇ ਤੇ ਸਾਡੇ ਸਾਹਮਣੇ ਤੇ ਲੜਨ ਲੱਗ ਗਿਆ ਉੱਥੇ ਚੱਲਦਿਆਂ।
ਕੋਈ ਪੋਲੀਟੀਕਲ ਵੀ ਤੁਹਾਡਾ ਚੱਲ ਰਿਹਾ ਕਿ ਨਹੀਂ ਉਸ?
ਨਹੀਂ, ਪੋਲੀਟੀਕਲ ਵੇਖੋ ਅਸੀਂ ਕਿਸੇ ਨਾਲ ਨਹੀਂ ਹੈਗੇ, ਠੀਕ ਆ। ਸਾਡਾ ਆਪਾਂ ਆਪਣਾ ਕੰਮ ਕਰਦੇ ਆ, ਸਾਡੇ ਜੇ ਆਖੀਏ ਕੋਈ ਅਸੀਂ ਐਸ ਪਾਰਟੀ ਜਾਂ ਐਸ ਚ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਧੱਕੇ ਨਾਲ ਤੁਹਾਨੂੰ ਵੋਟ ਪਾਉਣ ਵਾਸਤੇ ਕਿਹਾ ਗਿਆ ਜਾਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਗੱਲ ਤਾਂ ਹੋਈ ਹੋਊਗੀ।
ਨਹੀਂ, ਗੱਲ ਕੋਈ ਨਹੀਂ, ਬਸ ਰੋਡ ਦੇ ਵਿੱਚ ਜਾਂਦੇ ਆ ਅਸੀਂ। ਮੈਂ ਘਰੋਂ ਨਿਕਲਿਆ ਤੇ ਮੇਰੇ ਜਾਂਦਿਆਂ ਨੂੰ ਇਹਦੇ 20-25 ਗੁੰਡੇ ਸੜਕ 'ਚ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੀ ਇਹ?
ਇਹ ਰੱਖਦਾ ਵਾ aam Aadmi party ਨਾਲ।
ਹਾਂ, ਮੌਜੂਦਾ ਸਰਪੰਚ ਹੈ?
ਹਾਂਜੀ ਹਾਂਜੀ, ਪਾਰਟੀ ਨਾਲ ਵੇਖੋ ਸਾਡਾ ਇਹਦੀ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੀ ਸਾਰੀ ਗੱਲ ਇਹ ਜਤਿੰਦਰ ਨਾਲ ਵਾ। ਆਪਾਂ ਕਹੀਏ ਪਾਰਟੀ ਨੇ ਇਹਦੇ ਕੋਲ ਕਰਾਇਆ, ਇਹ ਸਾਹਮਣੇ ਹੋਇਆ, ਇਹਨੇ ਕਰਾਇਆ ਜੋ ਕੀਤਾ।
ਠੀਕ ਹੈ ਜੀ, ਠੀਕ।
ਉਹਨਾਂ ਦੇ ਬਜ਼ੁਰਗਾਂ ਦਾ ਕਹਿਣਾ ਵੀ ਤੁਸੀਂ ਨਸ਼ੇ ਦਾ ਧੰਦਾ ਕਰਦੇ, ਕੋਈ ਹੈ ਇਹੋ ਜਿਹੀ ਗੱਲ?
ਹਾਂਜੀ, ਮੈਂ ਕਿਹਾ ਜੀ ਮੇਰਾ ਪ੍ਰੂਫ ਕਰ ਦੇਣ ਤੁਸੀਂ, ਛੱਡੋ, ਮੇਰਾ ਇੱਕ ਦਾਰੂ ਦੀ ਬੋਤਲ ਵੀ ਪ੍ਰੂਫ ਕਰ ਦੇਣ। ਇਹਨੂੰ ਕਹੋ ਵੀ ਆ ਜਾ ਸਾਹਮਣੇ, ਜੋ ਕੁਛ ਲੈ ਕੇ ਆਉਣਾ। ਇੱਕ
ਕਹਿੰਦੇ 2-3 ਦਿਨ ਤੋਂ ਚੱਕਰ ਲਾ ਰਹੇ ਆ, ਜਾਣ ਬੁੱਝ ਕੇ ਲੰਘਦੇ ਘੂਰ ਕੇ।
ਮੈਂ ਤਾਂ ਜੀ ਆਇਆ ਵੇਖੋ ਪਰਸੋਂ ਰਾਤ ਆ, 3 ਦਿਨ ਕਿੱਥੋਂ ਹੋ ਗਏ ਤੁਸੀਂ ਵੇਖੋ। ਕੱਲ ਅਸੀਂ ਦਰਬਾਰ ਸਾਹਿਬ ਸਾਰਾ ਦਿਨ, ਠੀਕ ਹੈ ਜੀ, ਕੱਲ ਅਸੀਂ ਸ਼ਾਮ ਨੂੰ ਦਰਬਾਰ ਸਾਹਿਬ ਤੋਂ ਆਏ ਤੇ ਅੱਜ ਮੈਂ ਮਾਰਨਿੰਗ ਕਿ 11-12 ਵਜੇ ਦਾ ਟਾਈਮ ਸੀ ਜਦੋਂ ਅਸੀਂ ਘਰੋਂ ਨਿਕਲੇ, ਰਾਜਾ ਰਾਮ ਮੱਥਾ ਟੇਕਿਆ, ਉਸ ਤੋਂ ਬਾਅਦ ਅਸੀਂ ਆ ਗਏ। ਠੀਕ ਆ, ਮੇਰੀ ਚਲੋ ਇਹ ਨਸ਼ੇ ਦੀ ਗੱਲ ਕਰਦਾ ਨਾ, ਮੇਰੀ ਇੱਕ ਦਾਰੂ ਦੀ ਬੋਤਲ ਵੀ ਇਹ ਪ੍ਰੂਫ ਕਰਦੇ ਵੀ ਹਾਂ ਜੁਗਰਾਜ ਆ ਕਰਦਾ ਵਾ, ਤੇ ਮੈਂ ਦਿੰਦਾ ਰਿਹਾ ਜੀ।
ਠੀਕ ਹੈ ਜੀ।
ਮਨਜੀਤ ਕੌਰ।
ਕੋ ਜੀ, ਕੀ ਹੋਇਆ ਅੱਜ ਤੁਹਾਡੇ ਨਾਲ?
ਅਸੀਂ ਪਹਿਲੋਂ ਗਏ ਸੀ ਘਰੋਂ ਰਾਜੇ ਰਾਮ, ਮੱਥਾ ਟੇਕਿਆ, ਉੱਥੇ ਭੋਗ ਸੀਗਾ, ਮੱਥਾ ਟੇਕ ਕੇ ਅਸੀਂ ਸਿੱਧੇ ਹੀ ਆਏ ਆਪਣੇ ਆਉਣਾ ਸੀ ਸਕੂਲ 'ਚ ਵੋਟ ਪਾਉਣ। ਅਜੇ ਆਪਾਂ ਪਿੱਛੇ ਮੜੀਆਂ ਦੇ ਬਰਾਬਰ ਦੇ ਆ, ਇਹਦੇ ਲਾਗੇ ਭਾਗੇ ਉਹਨਾਂ ਨੇ ਗੱਡੀ ਨਾਲ ਸਾਡੀ ਗੱਡੀ ਲੱਗੀ ਆ, ਇਹ ਵੀ ਖਲੋ ਗਏ ਆ ਜੁਗਰਾਜ ਸਿੰਘ, ਉਸ ਸਰਪੰਚ ਜਤਿੰਦਰ ਸਿੰਘ ਦੀ।
ਕਿਹਨਾਂ ਦੀ?
ਅਸੀਂ ਵੀ ਖਲੋ ਗਏ, ਉਹ ਵੀ ਖਲੋ ਗਏ ਆ। ਅਸੀਂ ਦੋ ਚਾਰ ਦਿਨ ਰੁਕੇ ਆ, ਚਲੋ ਉਹਨਾਂ ਨੇ ਆਪਣੇ ਬੰਦਿਆਂ ਬੁੰਦਿਆਂ ਨੂੰ ਫੋਨ ਕੀਤਾ, ਇਹਨਾਂ ਜਗਰਾਜ ਨੇ ਆਪਣੇ ਨੂੰ ਇਹ ਕੀਤਾ ਵੀ ਵੇਖੋ ਅੱਜ ਦਾ ਕੀ ਗੱਲ ਹੋਈ ਆ। ਅਜੇ ਅਸੀਂ ਉੱਥੇ ਹੀ ਆ। ਬਾਕੀ ਮੇਰੇ ਬੇਟੇ ਦੀ ਪੱਗ ਨੂੰ ਪਏ ਆ, ਪੱਗ ਲਾਹ ਕੇ ਲੈ ਗਏ ਉਹ, ਤੇ ਮੇਰੀ ਨੂੰਹ ਦੇ ਗਲ ਵੀ ਪਏ ਆ, ਮੈਂ ਪਿੱਛੇ ਆ।
ਹੂੰ ਹੂੰ
ਤੇ ਹਾਂਜੀ ਹਾਂਜੀ ਹਾਂਜੀ, ਸ਼ੀਸ਼ੇ 'ਚ ਹੀ ਹੋਇਆ, ਅਸੀਂ ਤਾਂ ਬਾਹਰ ਨਿਕਲੇ ਹੀ ਨਹੀਂ ਗੇ।
ਗੱਡੀ ਦੇ ਵਿੱਚ ਹੀ ਇਹ ਸਾਰਾ ਹਮਲਾ ਕੀਤਾ ਜੀ?
ਮੈਂ ਸਗੋਂ ਪਹਿਲਾਂ ਨਿਕਲੀ ਇੱਕ ਮਿੰਟ ਬਾਹਰ ਜਦੋਂ ਵੀ ਗੱਡੀਆਂ ਖਲੋਤੀਆਂ, ਮੈਂ ਜਦੋਂ ਮੈਂ ਤੇ ਲੋਕੀ ਸਗੋਂ ਜਦੋਂ ਉਹਨੇ ਪਹਿਲਾਂ ਆਪਣੇ ਤਿਆਰ ਕੀਤੇ ਸੀ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਲੋਕਾਂ ਨੇ ਛੁਡਾਇਆ ਨਹੀਂ ਜੀ? ਲੋਕੀ ਲਾਗੇ ਬੰਨੇ?
ਜੇ ਸਾਨੂੰ ਇਹ ਪਤਾ ਹੁੰਦਾ ਤਾਂ ਅਸੀਂ ਵੀ ਕੋਈ ਤਿਆਰੀ ਕੀ ਕਰਨੀ, ਅਸੀਂ ਤਾਂ ਘਰੋਂ ਵੋਟ ਪਾ ਕੇ ਮੁੜ ਕੇ ਅਸੀਂ ਜਾਣਾ ਸੀ ਮੇਰੇ ਪੇਕੇ ਇੱਥੇ ਕੋਟਲੇ ਸੈਦਾਂ।
ਕੀ ਲੱਗਦਾ ਕਿ ਹਮਲਾ ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ?
ਸਾਨੂੰ ਇਹ ਨਹੀਂ ਪਤਾ, ਸਾਨੂੰ ਨਹੀਂ ਪਤਾ ਵੀ ਕੀ ਹੈ ਤੇ ਕੀ ਨਹੀਂ।
ਇਹ ਮੌਜੂਦਾ ਸਰਪੰਚ ਹੈ, ਕੌਣ ਹੈ ਜੀ ਇਹ?
ਪਹਿਲਾਂ ਮੌਜੂਦਾ ਹੀ ਮੌਜੂਦਾ। ਹਾਂਜੀ ਹਾਂਜੀ।
ਮੌਜੂਦਾ ਹੀ ਹੈ। ਕਿਹੜੀ ਪਾਰਟੀ ਨਾਲ ਹੈ?
ਕਿਹੜੀ ਪਾਰਟੀ ਨਾਲ?
ਇਹ ਝਾੜੂ ਵਾਲਿਆਂ ਨਾਲ।
ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ, ਤੁਹਾਡੇ ਤੇ ਵੀ?
ਮੇਰੀ ਨੂੰਹ ਨਾਲ ਕੀਤੀ ਹੈ, ਨੂੰਹ ਦੇ ਨਾਲ ਉਹਨਾਂ।
ਅੱਛਾ, ਨੌ ਨਾਲ ਕੀਤੀ ਹੈ।
ਹਾਂਜੀ, ਮੈਂ ਉਹਦੇ ਦੀ ਐਨਕ ਨਾਲ ਮੈਂ ਹੱਥ ਆਪ ਪਾਇਆ, ਇਹਦਾ ਪਰਸ ਸੀ, ਇਹਦੇ ਨਾਲ ਖਿੱਚਿਆ ਆਪਣੀ ਨੂੰਹ ਦਾ।
ਤੁਸੀਂ ਛੁਡਾਉਂਦੇ ਰਹੇ ਵਿੱਚੋਂ? ਠੀਕ ਹੈ। ਕੀ ਕੁਛ ਲੈ ਕੇ ਗਏ ਆ ਜੀ?
ਇਹਨਾਂ ਦੀ ਚੈਨ ਆ ਤੇ ਐਨਕ ਜਿਹੜੀ ਵੀ।
ਕੋਈ ਗਾਲੀ ਗਲੋਚ ਵੀ ਕੀਤਾ?
ਹਾਂਜੀ, ਗਾਲਾਂ ਕੱਢੀਆਂ, ਕੁੱਤੀ ਭੈਣ ਚੋਦ, ਬੇਟੇ ਦੀ ਪੱਗ ਲਾਹ ਕੇ ਲੈ ਗਏ ਆ।
ਠੀਕ ਹੈ ਜੀ।
ਹਾਂਜੀ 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 ਹਾਂਜੀ।